ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਫਿਰ ਤੋਂ ਜੁੜੇ ਹਾਂ ਦਰਿਆ Sutlej ਤੋਂ ਅੱਖੀ ਡਿੱਠਾ ਹਾਲ। ਤੇ ਦਰਿਆ Sutlej ਦੇ ਵਿੱਚ ਦੇਖੋ ਕਿਵੇਂ ਖਤਰਨਾਕ ਪਾਣੀ ਹੈ। ਤੇ
ਆਇਆ ਤੂੰ ਇਤਨੇ ਮਣਿਆ
Sutlej ਦਰਿਆ ਦੇ ਵਿੱਚ, Sutlej ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ਼ ਹੈ ਤੇ ਬੇੜਾ ਅਗਾਂਹ ਪਾਣੀ 'ਚ ਲੁੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆ ਮੇਰੇ ਵੀਰ ਦੋ ਬਹਾਦਰ ਜਵਾਨ ਬੇੜੀ ਸਵਾਰ ਹੋ ਕੇ ਤੇ ਬੇੜੇ ਨੂੰ ਰੱਸਾ ਫੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਬੇੜੇ ਨੂੰ ਵਾਪਸ ਲਿਆਂਦਾ ਜਾਏ।
ਨਹੀਂ। ਰੱਸਾ ਫੜ, ਮੈਨੂੰ ਫੜ। ਰੱਸਾ ਕੋ ਨਹੀਂ, ਰੱਸਾ ਫੜ। ਰੱਸਾ ਕੋ ਨਹੀਂ।
ਬਾਹਰ ਨਿਕਲ ਜਾ, ਪਰ ਕਰੀ ਨੇੜੇ ਫੜ। ਦੇਖੋ ਨਾ ਜੀ।
ਬਲਕਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ।
ਬਲਕਾਰ ਸਿੰਘ ਜੀ, ਜਿਹੜਾ Sutlej ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ, ਕੀ ਹਾਲਾਤ ਕੀ ਨੇ ਮੌਕੇ ਦੇ?
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਜੀ ਪਾਣੀ, ਤੇ ਫਸਲਾਂ ਪਾ ਰਹੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਝੋਨਿਆਂ ਵਿੱਚ, ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ 2000 ਕਿੱਲਾ ਜੀ।
2000 ਕਿੱਲਾ ਹੈਗਾ?
ਹਾਂਜੀ, 2000 ਕਿੱਲਾ ਜੀ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਜੀ, ਕੀ ਨਾਂ ਆਪਣਾ ਜੀ?
ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਵੀਰੋ ਬੀਬੀ।
ਪਿੰਡ ਕਿਹੜਾ ਜੀ?
ਗਜਨੀ ਮੱਤੜ।
ਗਜਨੀ ਵਾਲਾ।
ਹਾਂਜੀ।
ਇਹ ਦਰਿਆ 'ਚ ਪਾਣੀ ਕਿੰਨਾ ਕੁ ਹੋਇਆ ਜੀ?
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਮਸੇ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਹ ਪੁਲ ਦੀ ਮੰਗ ਕਰ ਰਹੇ ਸੀ।
ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।
ਮਾਤਾ, ਕੀ ਨਾਂ ਆਪਣਾ?
ਹਾਂ, ਛਿੱਲੋ ਵਾ।
ਪਿੰਡ ਕਿਹੜਾ ਜੀ?
ਗਜਨੀ ਵਾਲਾ।
ਦਰਿਆ ਦੇ ਕੀ ਹਾਲਾਤ ਨੇ?
ਦਰਿਆ ਦੇ ਬੜੇ ਮਾੜੇ ਆ।
ਪਾਣੀ ਵਧ ਰਿਹਾ?
ਹਾਂ, ਪਾਣੀ ਬਹੁਤ ਜ਼ਿਆਦਾ ਵਧ ਰਿਹਾ।
ਤੇ ਦਰਿਆ ਤੋਂ ਪਾਰ ਕਿੰਨੀ ਕੁ ਫਸਲ ਖੜੀ ਹੈ ਜੀ?
ਫਸਲ ਬੜੀ ਖੜੀ ਹੈ ਸਾਰੇ ਵੇ।
ਆ ਹੁਣ ਬੇੜੇ ਤੁਸੀਂ ਬੇੜੇ ਤੇ ਆਏ ਹੋ, ਬੜਾ ਸੰਘਰਸ਼ ਕੀਤਾ, ਬੇੜੇ ਦੇ ਕੀ ਕੀ ਲੱਦ ਕੇ ਲਿਆਏ ਹੋ?
ਹਾਂ। ਪੱਠਾ ਡੱਠਾ ਲਿਆਂਦਾ ਹੈ, ਜਨਤਾ ਆਈ ਹੈ ਸਾਰੀ, ਜਿਨ੍ਹਾਂ ਦੇ ਬਾਹਰ ਖੇਤ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਪੁਲ ਮੰਗ ਕਰਨੇ।
ਪੁਲ ਦੀ ਮੰਗ ਕਰਦੇ ਹੋ?
ਹਾਂ, ਅਸੀਂ ਬਹੁਤ ਵੱਡੇ ਪਾਣੀ ਆ ਜਾਵੇ ਫਿਰ ਰੁੜ ਡੁੱਬ ਜਾਵੀਦਾ, ਤੇ ਅਸੀਂ ਪੁਲ ਦੀ ਮੰਗ ਕਰਨੇ ਆ ਸਰਕਾਰ।